ਪੰਜਾਬ ਸਰਕਾਰ ਨੇ ਬੁਲਾਇਆ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਉੱਨੀ ਵੀਹ ਜੂਨ ਨੂੰ ਹੋਵੇਗਾ ਇਜਲਾਸ। ਵਿਧਾਨ ਸਭਾ ਦੇ ਵਿੱਚ ਕੇਂਦਰ ਦੇ ਖਿਲਾਫ ਮਤਾ ਲਿਆਉਣ ਦੀ ਤਿਆਰੀ। ਆਰਡੀਐਫ, ਮਾਰਕੀਟ ਫੀਸ ਅਤੇ ਐਨਐਚਐਮ ਦੇ ਫੰਡ ਨੂੰ ਲੈ ਕੇ ਚੱਲ ਰਹੀ ਹੈ ਤਕਰਾਰ। ਪੰਜਾਬ ਸਰਕਾਰ ਦਾ ਟੀਚਰਸ ਨੂੰ ਵੱਡਾ ਤੋਹਫਾ, ਚੌਦਾਂ ਹਜ਼ਾਰ ਦੋ ਸੌ ਉਨਤਾਲੀ ਕੱਚੇ ਅਧਿਆਪਕਾਂ ਨੂੰ ਰੈਗੂਲਰ ਕਰਨ ਦਾ ਫੈਸਲਾ। ਸੀਐਮ ਬੋਲੇ, ਹੁਣ ਟੀਚਰਸ ਨੂੰ ਪੱਕਾ ਕਰਨ ਦੇ ਵਿੱਚ ਕੋਈ ਕਾਨੂੰਨੀ ਅੜਚਨ ਨਹੀਂ। ਕੈਬਨਿਟ ਨੇ ਚਿੱਟ ਫੰਡ ਕੰਪਨੀਆਂ ਦੇ ਨਾਲ ਜੁੜੇ ਕਾਨੂੰਨ ਦੇ ਵਿੱਚ ਬਦਲਾਅ ਨੂੰ ਦਿੱਤੀ ਮਨਜ਼ੂਰੀ। ਹੁਣ ਠੱਗੀ ਮਾਰਨ ਵਾਲਿਆਂ ਨੂੰ ਹੋਵੇਗੀ ਦਸ ਸਾਲ ਦੀ ਸਜ਼ਾ। ਆਵਾਰਾ ਪਸ਼ੂਆਂ ਦੇ ਨਾਲ ਹੋਣ ਵਾਲੇ ਹਾਦਸਿਆਂ ਤੇ ਵੀ ਕੈਬਨਿਟ ਦਾ ਵੱਡਾ ਫੈਸਲਾ। ਜਾਨ ਗੁਆਉਣ ਵਾਲਿਆਂ ਦੇ ਪਰਿਵਾਰਾਂ ਨੂੰ ਪੰਜ ਲੱਖ ਮੁਆਵਜ਼ਾ ਦੇਵੇਗੀ ਸਰਕਾਰ, ਪਹਿਲਾਂ ਇੱਕ ਲੱਖ ਸੀ ਮੁਆਵਜ਼ਾ। ਲੁਧਿਆਣਾ ਦੇ ਵਿੱਚ ਏਟੀਐਮ ਕੈਸ਼ ਵੈਨ ਚੋਂ ਤਕਰੀਬਨ ਸੱਤ ਕਰੋੜ ਰੁਪਏ ਦੀ ਲੁੱਟ। ਕੈਸ਼ ਵੈਨ ਨੂੰ ਹੀ ਲੈ ਕੇ ਭੱਜੇ ਲੁਟੇਰੇ। ਮਹਿਲਾ ਸਣੇ ਨੌਂ ਤੋਂ ਦਸ ਲੁਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਮੁੱਲਾਪੁਰ ਦਾਖਾ ਤੋਂ ਪੁਲਿਸ ਨੇ ਕੈਸ਼ ਵੈਨ ਕੀਤੀ ਰਿਕਵਰ, ਦੋ ਹਥਿਆਰ ਵੀ ਕੀਤੇ ਬਰਾਮਦ। ਕਮਿਸ਼ਨਰ ਬੋਲੇ, ਮੁਲਜ਼ਮਾਂ ਨੂੰ ਅੰਦਰ ਲੱਗੇ ਹਰ ਸੈਂਸਰ ਦੀ ਪਹਿਲਾਂ ਤੋਂ ਸੀ ਜਾਣਕਾਰੀ, ਡੀਵੀਆਰ ਵੀ ਆਪਣੇ ਨਾਲ ਲੈ ਗਏ ਲੁਟੇਰੇ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਵਿਜੀਲੈਂਸ ਨੇ ਮੁੜ ਕੀਤਾ ਤਲਬ, ਤੇਰਾਂ ਜੂਨ ਨੂੰ ਪੁੱਛਗਿੱਛ ਦੇ ਲਈ ਸੱਦਿਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਹੋਣਗੇ ਸਵਾਲ ਜਵਾਬ। ਸਿੱਧੂ ਮੂਸੇਵਾਲਾ ਦੇ ਪਿਤਾ ਦੀ ਪੰਜਾਬ ਸਰਕਾਰ ਤੋਂ ਮੰਗ, ਹਰਿਆਣਾ ਦੀ ਤਰ੍ਹਾਂ ਗੈਂਗਸਟਰਾਂ ਦੇ ਟਿਕਾਣਿਆਂ ਤੇ ਚੱਲੇ ਬੁਲਡੋਜ਼ਰ, ਪ੍ਰਾਪਰਟੀ ਕੀਤੀ ਜਾਵੇ ਅਟੈਚ। ਪਟਿਆਲਾ ਦੇ ਵਿੱਚ ਪਾਵਰਕਾਮ ਹੈੱਡ ਆਫਿਸ ਦੇ ਬਾਹਰ ਕਿਸਾਨਾਂ ਦਾ ਪ੍ਰਦਰਸ਼ਨ ਤੀਜੇ ਦਿਨ ਵੀ ਜਾਰੀ। ਜਗਜੀਤ ਡੱਲੇਵਾਲ ਸਣੇ ਕਈ ਕਿਸਾਨ ਆਗੂ ਮਰਨ ਵਰਤ ਤੇ ਬੈਠੇ, ਟਰੈਕਟਰ ਟਰਾਲੀ ਲਗਾ ਕੇ ਬੰਦ ਕੀਤੇ ਹੋਏ ਨੇ ਸਾਰੇ ਗੇਟ, ਦਫ਼ਤਰ ਨਹੀਂ ਜਾ ਪਾ ਰਹੇ ਮੁਲਾਜ਼ਮ। ਹਰਮੰਦਰ ਸਾਹਿਬ ਦੇ ਵਿੱਚ ਸੁਰੱਖਿਆ ਪ੍ਰਬੰਧ ਕੀਤੇ ਗਏ ਮਜ਼ਬੂਤ, ਸ਼ਰਧਾਲੂਆਂ ਦੀ ਹੋ ਰਹੀ ਹੈ ਚੈਕਿੰਗ। ਐਸਜੀਪੀਸੀ ਪ੍ਰਧਾਨ ਬੋਲੇ, ਸਾਰੇ ਐਂਟਰੀ ਗੇਟਾਂ ਤੇ ਲੱਗਣਗੀਆਂ ਸਕੈਨਰ ਮਸ਼ੀਨਾਂ। ਫਾਜ਼ਿਲਕਾ ਦੇ ਵਿੱਚ ਕੈਮਿਸਟ ਸ਼ਾਪ ਤੇ ਬੈਠੇ ਸ਼ਖਸ ਨੂੰ ਅਚਾਨਕ ਆਇਆ ਹਾਰਟ ਅਟੈਕ, ਕੈਮਰੇ ਦੇ ਵਿੱਚ ਕੈਦ ਹੋਈਆਂ ਮੌਤ ਦੀਆਂ ਲਾਈਵ ਤਸਵੀਰਾਂ। ਸੀਪੀਆਰ ਦੇਣ ਦੇ ਬਾਵਜੂਦ ਨਹੀਂ ਬਚਾਈ ਜਾ ਸਕੀ ਜਾਨ। ਅਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਐਨਸੀਪੀ ਦੇ ਵਿੱਚ ਵੱਡਾ ਬਦਲਾਅ, ਸ਼ਰਦ ਪਵਾਰ ਨੇ ਸੁਪ੍ਰਿਆ ਸੁਲੇ ਤੇ ਪ੍ਰਫੁੱਲ ਪਟੇਲ ਨੂੰ ਬਣਾਇਆ ਕਾਰਜਕਾਰੀ ਪ੍ਰਧਾਨ।
News eighteen Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਮਾਨਸਾ ਦੇ ਵਿੱਚ ਸਰਕਾਰ, ਜੀ ਹਾਂ, ਅੱਜ ਕੈਬਨਿਟ ਦੀ ਮੀਟਿੰਗ ਸੀ ਮਾਨਸਾ ਦੇ ਵਿੱਚ, ਕਿਉਂਕਿ ਸਰਕਾਰ ਨੇ ਪ੍ਰੋਗਰਾਮ ਉਲੀਕਿਆ ਹੋਇਆ ਸਰਕਾਰ ਤੁਹਾਡੇ ਦੁਆਰ, ਤੇ ਮਾਨਸਾ ਦੇ ਵਿੱਚ ਅੱਜ ਕੈਬਨਿਟ ਦੀ ਮੀਟਿੰਗ ਰੱਖੀ ਗਈ ਸੀ, ਜਿੱਥੇ ਪੰਜਾਬ ਸਰਕਾਰ ਨੇ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾਉਣ ਦਾ ਫੈਸਲਾ ਕੀਤਾ ਹੈ। ਉੱਨੀ ਅਤੇ ਵੀਹ ਜੂਨ ਨੂੰ ਵਿਧਾਨ ਸਭਾ ਦਾ ਖਾਸ ਇਜਲਾਸ ਸੱਦਿਆ ਗਿਆ ਹੈ। ਦੋ ਦਿਨੀ ਇਜਲਾਸ ਹੋਵੇਗਾ। ਕੈਬਨਿਟ ਨੇ ਸੈਸ਼ਨ ਦੀਆਂ ਤਰੀਕਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੈਸ਼ਨ ਦੇ ਵਿੱਚ ਕੇਂਦਰ ਦੇ ਖਿਲਾਫ ਮਤਾ ਲਿਆਉਣ ਦੀ ਤਿਆਰੀ ਵਿੱਚ ਵੀ ਸਰਕਾਰ ਹੈਗੀ ਹੈ। ਆਰਡੀਐਫ, ਮਾਰਕੀਟ ਫੀਸ ਅਤੇ ਐਨਐਚਐਮ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਤਕਰਾਰ ਚੱਲ ਰਹੀ ਹੈ। ਪੰਜਾਬ ਸਰਕਾਰ ਨੇ ਕੇਂਦਰ ਤੇ ਫੰਡ ਰੋਕਣ ਦਾ ਇਲਜ਼ਾਮ ਲਗਾਇਆ ਹੈ। ਹਾਲਾਂਕਿ ਹੁਣ ਤੋਂ ਕੁਝ ਦੇਰ ਪਹਿਲਾਂ ਜਦੋਂ ਅਸੀਂ ਬੀਜੇਪੀ ਆਗੂਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਆਰਡੀਐਫ ਦਾ ਪੈਸਾ ਸਰਕਾਰ ਵੱਲੋਂ ਭੇਜਿਆ ਜਾਣਾ ਹੈ, ਪਰ ਸਰਕਾਰ ਪਹਿਲਾਂ, ਕੇਂਦਰ ਸਰਕਾਰ ਇਸ ਸਵਾਲ ਦਾ ਜਵਾਬ ਚਾਹੁੰਦੀ ਹੈ ਕਿ ਜਿਹੜਾ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਪੈਸਾ ਆਇਆ ਸੀਗਾ ਉਸ ਦੀ ਵਰਤੋਂ ਕਿੱਥੇ ਹੋਈ ਹੈ, ਇਸ ਦੇ ਬਾਰੇ ਸਰਕਾਰ ਜਵਾਬ ਦੇਵੇ। ਉੱਥੇ ਮੌਜੂਦਾ ਸਰਕਾਰ ਦੇ ਬੁਲਾਰਿਆਂ ਦਾ ਕਹਿਣਾ ਸੀ ਕਿ ਅਸੀਂ ਇਸ ਸਰਕਾਰ ਦੀ ਜ਼ਿੰਮੇਵਾਰੀ, ਆਪਣੀ ਸਰਕਾਰ ਦੀ ਜ਼ਿੰਮੇਵਾਰੀ ਲੈ ਸਕਦੇ ਹਾਂ, ਸਾਡੇ ਤੋਂ ਪਹਿਲਾਂ ਕੀ ਕੀਤਾ ਗਿਆ ਉਸ ਦੇ ਬਾਰੇ ਅਸੀਂ ਕਿਵੇਂ ਜਵਾਬ ਦਈਏ।
ਉੱਨੀ ਜੂਨ ਤੇ ਵੀਹ ਜੂਨ ਨੂੰ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾ ਰਹੇ ਹਾਂ ਸਪੈਸ਼ਲ। ਉੱਨੀ ਜੂਨ ਤੇ ਵੀਹ ਜੂਨ ਨੂੰ ਵਿਧਾਨ ਸਭਾ ਦਾ ਸੈਸ਼ਨ ਆਊਗਾ। ਉਹਦੇ ਵਿੱਚ ਇਹ ਸਾਰੇ ਕੈਬਨਿਟ ਦੇ ਫੈਸਲੇ ਜਿਹੜੇ ਨੇ ਜਾਂ ਕੋਈ ਐਕਟ ਅਮੈਂਡਮੈਂਟ ਕਰਨੀ ਹੈ, ਉਹ ਉੱਥੇ ਲੈ ਕੇ ਆਵਾਂਗੇ। ਇਹ ਸਪੈਸ਼ਲ ਸੈਸ਼ਨ ਹੈ, ਮੌਨਸੂਨ ਸੈਸ਼ਨ ਉਸ ਤੋਂ ਬਾਅਦ ਕਰਾਂਗੇ। ਸੋ ਉੱਨੀ ਤੇ ਵੀਹ ਜੂਨ ਦੋ ਦਿਨ ਦਾ ਸੈਸ਼ਨ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਜਾ ਰਿਹਾ। ਉੱਥੇ ਹੋਰ ਵੀ ਬਹੁਤ ਸਾਰੇ ਜੋ ਬੀਏਸੀ ਦੇ ਵਿੱਚ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਵਿਧਾਨ ਸਭਾ ਦੀ ਹੁੰਦੀ ਹੈ, ਉਹਦੇ ਵਿੱਚ ਹੋਰ ਵੀ ਜਿਹੜੇ ਮੁੱਦੇ ਕੋਈ ਨਵੇਂ ਟੇਬਲ ਏਜੰਡੇ ਆਉਣਗੇ, ਉਹ ਵੀ ਉੱਥੇ ਮੌਕੇ ਤੇ ਹੀ ਉਹਨਾਂ ਨੂੰ ਪ੍ਰਵਾਨਗੀ ਦੇ ਕੇ ਉੱਥੇ ਡਿਬੇਟ ਉਹਨਾਂ ਤੇ ਵੀ ਹੋ ਸਕਦੀ ਹੈ। ਉਹਦੇ ਲਈ ਕਿਸੇ ਕੋਈ ਰੈਜ਼ੋਲੂਸ਼ਨ ਵਗੈਰਾ ਕੋਈ ਲਿਆਉਣਾ ਪਿਆ ਤਾਂ ਉਹਦਾ ਵੀ ਅਸੀਂ ਉੱਥੇ ਪ੍ਰਾਵਧਾਨ ਕਰ ਲਾਂਗੇ।
ਪੰਜਾਬ ਸਰਕਾਰ ਨੇ ਅਧਿਆਪਕਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਕੈਬਨਿਟ ਦੇ ਵੱਲੋਂ ਚੌਦਾਂ ਹਜ਼ਾਰ ਦੋ ਸੌ ਉਨਤਾਲੀ ਅਧਿਆਪਕਾਂ ਨੂੰ ਪੱਕਾ ਕਰਨ ਦਾ ਫੈਸਲਾ ਕਰ ਲਿਆ ਗਿਆ ਹੈ। ਜੀ ਹਾਂ, ਦਸ ਸਾਲ ਦੀਆਂ ਸੇਵਾਵਾਂ ਨਿਭਾਉਣ ਵਾਲੇ ਸੱਤ ਹਜ਼ਾਰ ਨੌ ਸੌ ਦੋ ਟੀਚਰ ਪੱਕੇ ਹੋਣਗੇ, ਇਹ ਸੀਐਮ ਨੇ ਕਿਹਾ ਹੈ। ਦਸ ਸਾਲ ਤੱਕ ਦੀ ਸੇਵਾ ਪੂਰੀ ਨਾ ਕਰਨ ਵਾਲੇ ਛੇ ਹਜ਼ਾਰ ਤਿੰਨ ਸੌ ਸੈਂਤੀ ਅਜਿਹੇ ਟੀਚਰ ਜਿਨ੍ਹਾਂ ਦੀ ਸਰਵਿਸ ਦੇ ਵਿੱਚ ਗੈਪ ਸੀ, ਯਾਨੀ ਵਿੱਚੇ ਬ੍ਰੇਕ ਸੀ, ਉਹਨਾਂ ਨੂੰ ਵੀ ਸਰਕਾਰ ਨੇ ਕੰਸੀਡਰ ਕੀਤਾ ਔਰ ਸੀਐਮ ਨੇ ਕਿਹਾ ਕਿ ਇਹ ਵੀ ਪੱਕੇ ਹੋਣਗੇ। ਟੀਚਰਾਂ ਨੂੰ ਪੱਕਾ ਕਰਨ ਦੇ ਵਿੱਚ ਕੋਈ ਕਾਨੂੰਨੀ ਅੜਚਨ ਹੁਣ ਨਹੀਂ ਹੈ। ਅਧਿਆਪਕ ਪੱਕੇ ਕੀਤੇ ਜਾਣਗੇ ਔਰ ਇਹਨਾਂ ਨੂੰ ਕਿਸੇ ਤਰੀਕੇ ਦੀ ਕਾਨੂੰਨੀ ਅੜਚਨ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹਨਾਂ ਨੂੰ ਪੱਕਾ ਕੀਤਾ ਜਾਵੇਗਾ, ਰੈਗੂਲਰਾਈਜ਼ ਕੀਤਾ ਜਾਵੇਗਾ।
ਸੋ ਦਸ ਸਾਲ ਦੀ ਸੇਵਾ ਨਿਭਾਉਣ ਵਾਲੇ ਸੱਤ ਹਜ਼ਾਰ ਨੌਂ ਸੌ ਦੋ ਟੀਚਰ ਪੱਕੇ ਹੋਣਗੇ। ਛੇ ਹਜ਼ਾਰ ਤਿੰਨ ਸੌ ਸੈਂਤੀ ਅਜਿਹੇ ਜਿਨ੍ਹਾਂ ਦੀ ਦਸ ਸਾਲ ਦੀ ਸੇਵਾ ਪੂਰੀ ਨਹੀਂ ਹੋਈ, ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇਗਾ।
ਬਹੁਤ ਵੱਡਾ ਫੈਸਲਾ ਮੁਲਾਜ਼ਮਾਂ ਨੂੰ ਲੈ ਕੇ ਹੋਇਆ। ਜਿਹੜੇ ਟੀਚਰ, ਇਹਦੇ 'ਚ ਦੋ ਤਿੰਨ ਕੈਟਾਗਰੀਜ਼ ਨੇ। ਉਹ ਟੀਚਰ ਜਿਨ੍ਹਾਂ ਨੇ ਦਸ ਸਾਲ ਤੋਂ ਦਸ ਸਾਲ ਜਾਂ ਦਸ ਸਾਲ ਤੋਂ ਉੱਪਰ ਸਰਵਿਸ ਕਰ ਲਈ, ਹਜੇ ਉਹ ਰੈਗੂਲਰ ਨਹੀਂ ਹੋਏ, ਉਹਨਾਂ ਦੀ ਗਿਣਤੀ ਉਨਾਸੀ ਸੌ ਦੋ, ਸੱਤ ਨੌਂ ਜ਼ੀਰੋ ਦੋ, ਉਨਾਸੀ ਸੌ ਦੋ ਉਹ ਟੀਚਰ ਜਿਹੜੇ ਨੇ ਉਹਨਾਂ ਨੂੰ ਅਸੀਂ ਰੈਗੂਲਰ ਕਰ ਰਹੇ ਹਾਂ, ਪੱਕੇ ਕਰ ਰਹੇ ਹਾਂ। ਤੇ ਤਰੇਹਠ ਸੌ ਸੈਂਤੀ, ਛੇ ਤਿੰਨ ਤਿੰਨ ਸੱਤ, ਸੱਤ ਨੌਂ ਜ਼ੀਰੋ ਦੋ ਦਸ ਸਾਲ ਵਾਲੇ ਜਿਨ੍ਹਾਂ ਦਾ ਪੀਰੀਅਡ ਦਸ ਸਾਲ ਹੋ ਗਿਆ ਜਾਂ ਦਸ ਸਾਲ ਤੋਂ ਉੱਪਰ ਹੋ ਗਿਆ, ਕਈ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਵਾਲੇ ਵੀ ਨੇ। ਤੇ ਇਹ ਹੈਗੇ ਨੇ ਤਰੇਹਠ ਸੌ ਸੈਂਤੀ ਜਿਹੜੇ ਨੇ ਉਹ ਉਹ ਨੇ ਜਿਨ੍ਹਾਂ ਨੇ ਸਰਵਿਸ ਤਾਂ ਕੀਤੀ ਪਰ ਟੁੱਟਵੀਂ ਕੀਤੀ, ਵਿੱਚ ਦੀ ਗੈਪ ਪੈ ਗਿਆ, ਛੇ ਮਹੀਨਿਆਂ ਦਾ ਗੈਪ ਪੈ ਗਿਆ, ਵਿੱਚ ਦੀ ਦੋ ਮਹੀਨਿਆਂ ਦਾ ਗੈਪ ਪੈ ਗਿਆ, ਫਿਰ ਫਿਰ ਉਹਨਾਂ ਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪੈ ਗਿਆ। ਯਾਨੀ ਕਿ ਉਹਨਾਂ ਦੇ ਸਰਵਿਸ ਦੇ ਵਿੱਚ ਬ੍ਰੇਕ ਆਉਣ ਕਰਕੇ ਉਹਨਾਂ ਦਾ ਦਸ ਸਾਲ ਨਹੀਂ ਬਣਦੇ। ਤਾਂ ਅਸੀਂ ਪੰਜਾਬ ਦੀ ਆਮ ਲੋਕਾਂ ਦੀ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਅਸੀਂ ਉਹਨਾਂ ਦਾ ਜਿਹੜਾ ਟੁੱਟਵਾਂ ਪੀਰੀਅਡ ਹੈ ਉਹਨੂੰ ਵੀ ਵਿੱਚ ਗਿਣਾਂਗੇ। ਇਹਦੇ ਨਾਲ ਤਰੇਹਠ ਸੌ ਸੈਂਤੀ ਜਿਹੜੇ ਟੀਚਰ ਨੇ ਉਹ ਵੀ ਪੱਕੇ ਹੋ ਜਾਣਗੇ। ਯਾਨੀ ਕਿ ਦਸ ਸਾਲ ਦੀ ਜਿਹੜੀ ਸ਼ਰਤ ਹੈ ਵਿੱਚੋਂ ਟੁੱਟਵੇਂ ਪੀਰੀਅਡ ਦੀ, ਉਹ ਹਟਾ ਦਿੱਤੀ ਗਈ ਹੈ, ਉਹਨਾਂ ਨੂੰ ਵੀ ਨਾਲ।
ਉਧਰ ਚਿੱਟਫੰਡ ਕੰਪਨੀਆਂ ਨੂੰ ਲੈ ਕੇ ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ। ਚਿੱਟਫੰਡ ਕੰਪਨੀਆਂ ਦੇ ਨਾਲ ਜੁੜੇ ਕਾਨੂੰਨ ਦੇ ਵਿੱਚ ਬਦਲਾਅ ਨੂੰ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ। ਠੱਗੀ ਮਾਰਨ ਵਾਲਿਆਂ ਨੂੰ ਦਸ ਸਾਲ ਦੀ ਸਜ਼ਾ ਹੋਵੇਗੀ। ਚਿੱਟਫੰਡ ਕੰਪਨੀਆਂ ਤੇ ਸਖਤ ਐਕਸ਼ਨ ਲਵਾਂਗੇ, ਸੀਐਮ ਨੇ ਕਿਹਾ। ਪਲਸ ਗਰੁੱਪ ਦੀਆਂ ਕੰਪਨੀਆਂ, ਪਲਸ ਦੀਆਂ ਸਾਰੀਆਂ ਜ਼ਮੀਨਾਂ ਨੂੰ ਐਕਵਾਇਰ ਕਰਾਂਗੇ, ਸੀਐਮ ਨੇ ਐਲਾਨ ਕੀਤਾ ਹੈ। ਪਲਸ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਲੋਕਾਂ ਨੂੰ ਪੈਸੇ ਮੋੜਾਂਗੇ। ਪਲਸ ਨੇ ਮਾਨਸਿਕ ਤੌਰ ਤੇ ਵੀ ਲੋਕਾਂ ਨੂੰ ਪਰੇਸ਼ਾਨ ਕੀਤਾ, ਸੀਐਮ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ। ਔਰ ਹੁਣ ਚਿੱਟਫੰਡ ਕੰਪਨੀਆਂ ਤੇ ਸਖਤੀ ਕੀਤੀ ਜਾਵੇਗੀ। ਜਿਹੜਾ ਕਾਨੂੰਨ ਹੈ ਉਸ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਤੇ ਹੁਣ ਸਜ਼ਾ ਜਿਹੜੀ ਹੈਗੀ ਉਹ ਦਸ ਸਾਲ ਦੀ ਸਜ਼ਾ ਹੋ ਸਕਦੀ ਹੈ। ਇਹ ਵੀ ਫੈਸਲਾ ਕੈਬਨਿਟ ਨੇ ਕੀਤਾ ਹੈ।
ਅਹਿਮ ਫੈਸਲਾ ਹੋਇਆ ਚਿੱਟ ਫੰਡ ਕੰਪਨੀਆਂ ਨੂੰ ਲੈ ਕੇ। ਬਹੁਤ ਲੋਕ ਪੀੜਤ ਨੇ। ਚਿੱਟ ਫੰਡ ਕੰਪਨੀਆਂ ਲਾਲਚ ਦੇ ਕੇ ਆਮ ਲੋਕਾਂ ਤੋਂ ਉਹਨਾਂ ਦੀ ਮਿਹਨਤ ਦੀ ਕਮਾਈ ਲੈ ਲੈਂਦੇ ਨੇ। ਦੁੱਗਣੇ ਪੈਸੇ ਕਰਾਂਗੇ, ਤਿੱਗਣੇ ਕਰਾਂਗੇ, ਇੱਕ ਦੋ ਵਾਰੀ ਦੁੱਗਣੇ ਦੇ ਵੀ ਦਿੰਦੇ ਆ ਵਿਸ਼ਵਾਸ ਬਣਾ ਕੇ, ਬਾਅਦ ਦੇ ਵਿੱਚ ਕਰੋੜਾਂ ਖਰਬਾਂ ਰੁਪਏ ਦਾ ਘਪਲਾ ਹੋ ਜਾਂਦਾ। ਪਰਲ ਕੰਪਨੀ ਇਹਦੇ 'ਚ ਖਾਸ ਤੌਰ ਤੇ ਜ਼ਿਕਰਯੋਗ ਹੈ, ਜਿਹਦਾ ਪੰਜਾਬ ਦੇ ਵਿੱਚ ਬਹੁਤ ਸਾਰੇ ਪਰਲ ਪੀੜਤ ਨੇ। ਹੋਰ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਚਿੱਟ ਫੰਡ ਕੰਪਨੀਆਂ ਨੇ, ਪੈਸੇ ਲੈ ਕੇ ਭੱਜ ਜਾਂਦੀਆਂ ਨੇ। ਉਹਨਾਂ ਲਈ ਅਸੀਂ ਇੱਕ ਅਮੈਂਡਮੈਂਟ ਲੈ ਕੇ ਆਏ ਹਾਂ ਐਕਟ ਦੇ ਵਿੱਚ। ਉਹਨਾਂ ਨੂੰ ਸਖਤ ਸਜ਼ਾ ਦਾ ਅਸੀਂ ਪ੍ਰਾਵਧਾਨ ਕਰ ਰਹੇ ਹਾਂ। ਦਸ ਸਾਲ ਤੱਕ, ਦਸ ਸਾਲ ਤੱਕ ਦੀ ਸਜ਼ਾ ਜਿਹੜੀ ਹੈ ਉਹ ਚਿੱਟ ਫੰਡ ਕੰਪਨੀ ਜੇ ਕੋਈ ਕਿਸੇ ਨੂੰ ਬਰਗਲਾ ਕੇ ਉਹਨਾਂ ਦੇ ਪੈਸੇ ਜਿਹੜੇ ਨੇ ਉਹਨਾਂ ਨੂੰ ਸੁਪਨੇ ਦਿਖਾ ਕੇ ਝੂਠੇ ਉਹ ਲੈਣਗੇ, ਤਾਂ ਚਿੱਟ ਫੰਡ ਕੰਪਨੀਆਂ ਦੇ ਜਿਹੜੇ ਪ੍ਰਬੰਧਕ ਹੋਣਗੇ ਜਾਂ ਜੋ ਵੀ ਜ਼ਿੰਮੇਵਾਰ ਹੋਣਗੇ, ਦਸ ਸਾਲ ਦੀ ਸਖਤ ਸਜ਼ਾ ਦਾ ਪ੍ਰਾਪ ਅਸੀਂ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਚ ਲੈ ਲੈ ਕੇ ਆਏ।
ਉਧਰ ਆਵਾਰਾ ਪਸ਼ੂਆਂ ਦੇ ਨਾਲ ਨਜਿੱਠਣ ਦੇ ਲਈ ਸਰਕਾਰ ਨੇ ਨਵੀਂ ਪਾਲਿਸੀ ਬਣਾਈ ਹੈ। ਜਾਨ ਗਵਾਉਣ ਵਾਲੇ ਪਰਿਵਾਰ ਨੂੰ ਜਾਨ ਗਵਾਉਣ ਵਾਲੇ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਮੁਆਵਜ਼ਾ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ, ਸੀਐਮ ਨੇ ਐਲਾਨ ਕੀਤਾ ਹੈ। ਪਹਿਲਾਂ ਇੱਕ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ। ਆਵਾਰਾ ਪਸ਼ੂਆਂ ਨੂੰ ਸੜਕਾਂ ਤੇ ਖੇਤਾਂ ਦੇ ਵਿੱਚ ਨਹੀਂ ਆਣ ਦੇਵਾਂਗੇ, ਕੋਸ਼ਿਸ਼ ਇਹ ਵੀ ਕਰਾਂਗੇ, ਸੀਐਮ ਨੇ ਇਹ ਕਿਹਾ। ਤੇ ਨਾਲ ਹੀ ਜਿਹੜੇ ਲੋਕ ਅਜਿਹੀ ਹਾਦਸਿਆਂ ਦਾ ਸ਼ਿਕਾਰ ਹੁੰਦੇ ਸੀ ਜਾਂ ਆਵਾਰਾ ਜਾਨਵਰਾਂ ਦਾ ਸ਼ਿਕਾਰ ਹੁੰਦੇ ਸੀ, ਉਹਨਾਂ ਨੂੰ ਹੁਣ ਪੰਜ ਲੱਖ ਰੁਪਏ ਤੱਕ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ।